ਅਪ੍ਰੈਲ ਤੋਂ ਪੰਜਾਬ ਦੇ ਵਿੱਚ ਪੰਜਾਬ ਸਿੱਖਿਆ ਕ੍ਰਾਂਤੀ ਦਾ ਆਗਾਜ਼ ਹੋਇਆ, ਜਿਸ ਦੇ ਤਹਿਤ ਬਾਰਾਂ ਹਜ਼ਾਰ ਸਕੂਲਾਂ ਦੇ ਵਿੱਚ ਇਨੌਗਰੇਸ਼ਨ ਚੱਲ ਰਹੇ ਹਨ। ਅੱਜ ਉਸ ਦਾ ਤੀਜਾ ਦਿਨ ਹੈ ਤੇ ਅੱਜ ਲਗਭਗ ਚਾਰ ਸੌ ਸਕੂਲਾਂ ਦੇ ਵਿੱਚ ਇਹ ਉਦਘਾਟਨ ਹਨ ਤੇ ਲਗਭਗ ਹੁਣ ਤੱਕ ਇੱਕ ਹਜ਼ਾਰ ਸਕੂਲਾਂ ਦੇ ਵਿੱਚ ਇਹ ਇਨੌਗਰੇਸ਼ਨ ਹੋ ਚੁੱਕਿਆ ਹੈ। ਆਪ ਸਭ ਬਹੁਤ ਹੀ ਰਿਸਪੈਕਟਡ ਮੀਡੀਆ ਹੋ ਜੀ। ਆਪ ਸਭ ਦਾ ਇੱਕ ਲੰਬਾ ਤਜਰਬਾ, ਲ- ਲੰਬਾ ਕਰੀਅਰ ਹੈ। ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਪਹਿਲੀ ਰਾਜਨੀਤਿਕ ਪਾਰਟੀ ਸੀ ਜਿਨ ਇਲੈਕਸ਼ਨ ਦੇ ਵਿੱਚ ਇਹ ਕਿਹਾ ਸੀ ਕਿ ਅਗਰ ਸਾਨੂੰ ਵੋਟ ਦਿੰਦੇ ਹੋ, ਅਸੀਂ ਸਰਕਾਰੀ ਸਕੂਲ ਠੀਕ ਕਰਾਂਗੇ। No political party ever had said this. ਤੇ ਇਹ ਪੰਜਾਬ ਇੱਕ ਸਮਝਦਾਰੀ ਦੀ ਨਿਸ਼ਾਨੀ ਹੈ ਕਿ ਪੰਜਾਬ ਦੇ ਵੋਟਰਸ ਨੇ ਇੱਕ ਹਿਸਟੋਰਿਕ ਮੈਂਡੇਟ ਬਾਨਵੇਂ ਸੀਟਾਂ ਦਾ ਆਮ ਆਦਮੀ ਪਾਰਟੀ ਨੂੰ ਦਿੱਤਾ, ਮਾਨ ਸਾਹਿਬ ਦੀ ਸਰਕਾਰ ਨੂੰ ਦਿੱਤਾ। ਉਸ ਸਰਕਾਰ ਦੇ ਵਿੱਚ ਮੈਂ ਵਿਧਾਇਕ ਬਣਿਆ, ਮੈਂ ਮੰਤਰੀ ਬਣਿਆ ਤੇ ਮੈਨੂੰ ਸਿੱਖਿਆ ਮੰਤਰੀ, ਐਜੂਕੇਸ਼ਨ ਪੋਰਟਫੋਲੀਓ ਜਿਹੜੀ ਹੈ, ਉਹਦੀ ਜ਼ਿੰਮੇਵਾਰੀ ਮਿਲੀ। ਹੁਣ ਇਹ ਸਾਡੀ ਸਰਕਾਰ ਦੇ ਲਈ ਸਭ ਤੋਂ ਇੰਪੋਰਟੈਂਟ ਜਿਹੜਾ ਮਹਿਕਮਾ ਸੀਗਾ।